ਯਾਦਤ ਸਤਕਾਰਯੋ ਮਹਮਿੰਮ ਰਾਜਪਾਲ ਜੀ ਮਾਨਯੋ ਮੁੱਖ ਮੰਤਰੀ ਜੀ ਪੰਜਾਬ ਸਭ ਤੋਂ ਪਹਿਲਾਂ ਮੈਂ ਸਮੂਹ ਮਹਿਮਾਨਾਂ ਨੂੰ ਰਾਸ਼ਟ੍ਰਪਤੀ ਗਾਨ ਲਈ ਖੜੇ ਹੋਣ ਦੀ ਬੇਨਤੀ ਕਰਦਾ ਜਨਮ ਕਨ ਮਨ ਅਧਿਨਾਇ ਕਸ਼ੇਰ शिवो मेनामे चhavi ਮੈਂ માનਯੋਗ ਰਾਜਪਾਲ ਜੀ ਨੂੰ ਸੌ ਚੁੱਕ ਸਮਾਗਮ ਆਰੰਭ ਕਰਨ ਦੀ ਪ੍ਰਵਾਨਗੀ ਦੇਣ ਲਈ ਬੇਨਤੀ ਕਰਦਾ ਥੈਂਕ ਯੂ ਸਰ ਹੁਣ ਮੈਂ ਸ੍ਰੀ ਸੰਜੀਵ ਅਰੋੜਾ ਜੀ ਨੂੰ ਬੇਨਤੀ ਕਰਦਾ ਹਾਂ ਕਿ ਉਹ ਸਟੇਜ ਤੇ ਆ ਕੇ ਕੈਬਨਿਟ ਮੰਤਰੀ ਵਜੋਂ ਅਹੁਦੇ ਤੇ ਪ੍ਰਾਪਤ ਗੁੱਤ ਰੱਖਣ ਦੀ ਸੌ ਚੁੱਕਣ ਦੀ ਕਿਰਪਾਲਤਾ ਕਰਨ ਮੈਂ ਮਾਨਯੋਗ ਮੈਂ ਮੈਂ ਸੰਜੀਵ अरोड़ा ईश्वर ਦੀ ਸਹੁੰ ਚੁੱਕਦਾ ਹਾਂ ਕਿ ਮੈਂ ਕਾਨੂੰਨ ਦੁਬਾਰਾ ਸਥਾਪਿਤ ਭਾਰਤ ਦੇ ਸੰਵਿਧਾਨ ਦੇ ਪ੍ਰਤੀ ਸੱਚੀ ਸ਼ਰਧਾ ਅਤੇ ਨਿਸ਼ਟਾ ਰੱਖਾਂਗਾ ਕਿ ਮੈਂ ਭਾਰਤ ਦੀ ਪ੍ਰਧਤਾ ਅਤੇ ਅਖੰਡਤਾ ਨੂੰ ਪਰਕਰਾਰ ਰੱਖਾਂਗਾ ਕਿ ਮੈਂ ਪੰਜਾਬ ਰਾਜ ਦੇ ਕੈਬਨਿਟ ਮੰਤਰੀ ਵਜੋਂ ਆਪਣੇ ਕਰਤੱਵਿਆਂ ਨੂੰ ਵਫਾਦਾਰੀ ਅਤੇ ਸ਼ੁੱਧ ਅੰਤਰਕਰਨ ਨਾਲ ਨਿਭਾਵਾਂਗਾ ਅਤੇ ਮੈਂ ਪੈਜਾ ਪੱਖਪਾਤ ਸਨੇਹ ਜਾਂ ਦੁਰਭਾਵਨਾ ਬਿਨਾ ਸਭ ਤਰ੍ਹਾਂ ਦੇ ਲੋਕਾਂ ਦੇ ਪ੍ਰਤੀ ਸੰਵਿਧਾਨ ਅਤੇ ਕਾਨੂੰਨ ਦੀ ਅਨੁਸਾਰਤਾ ਵਿੱਚ ਨਿਆਂ ਨਿਆਂੇ ਕਰਾਂਗਾ ਮੈਂ ਮੈਂ ਸੰਜੀਵ अरोड़ा ਈਸ਼ਵਰ ਦੀ ਸੌਚ ਉਕਦਾ ਹਾਂ ਕਿ ਜੇ ਕੋਈ ਮਾਮਲਾ ਪੰਜਾਬ ਰਾਜ ਦੇ ਕੈਬਨਿਟ ਮੰਤਰੀ ਵੱਜੋਂ ਮੇਰੇ ਵਿਚਾਰ ਅਦੀਨ ਲਿਆਂਦਾ ਜਾਵੇਗਾ ਜਾਂ ਮੈਨੂੰ ਗਿਆਤ ਹੋਵੇਗਾ ਉਹ ਕਿਸੇ ਵਿਅਕਤੀ ਜਾਂ ਵਿਅਕਤੀਆਂ ਨੂੰ ਸਿਵਾਏ ਉਸ ਦੇ ਕੀ ਅਜਿਹੇ ਕੈਬਨਿਟ ਮੰਤਰੀ ਵੱਜੋਂ ਆਪਣੇ ਕਰਤਵਿਆਂ ਦੇ ਠੀਕ ਨਿਭਾਉਣ ਲਈ ਅਜਿਹਾ ਕਰਨਾ ਲੋੜਿੰਦਾ ਹੋਵੇ ਮੈਂ ਸਿੱਧੇ ਜਾਂ ਅਸਿੱਧੇ ਤੌਰ ਤੇ ਨਾ ਦੱਸਾਂਗਾ ਨਾ ਪ੍ਰਗਟ ਕਰਾਂਗਾ ਮੈਂ ਹੁਣ ਮਾਨਯੋਗ ਰਾਜਪਾਲ ਜੀ ਨੂੰ ਸouncuk ਸਮਾਗਮ ਸਮਾਪਤ ਕਰਨ ਦੀ ਪਰਵਾਣਗੀ ਦੇਣ ਲਈ ਬੇਨਤੀ ਕਰਦਾ ਥੈਂਕ ਯੂ ਸਰ ਮੈਂ ਹੁਣ ਸਾਰੇ ਮਹਿਮਾਨਾਂ ਨੂੰ ਰਾਸ਼ਪਤੀ ਗਾਨ ਲਈ ਖੜੇ ਹੋਣ ਲਈ ਬੇਨਤੀ ਕਰਦਾ ਜਨ ਗਨ ਮਨ ਅਧਿਨਾਏ ਜੈ ਸ਼ਹਿਰ you mm -hmm. ਮੈਂ ਹੁਣ ਸੌਚਕ ਸਮਾਗਮ ਸਮਾਪਤ ਕਰਨ ਦਾ ਐਲਾਨ ਕਰਦਾ ਹਾਂ ਅਤੇ ਸਾਰੇ ਮਹਿਮਾਨਾਂ ਨੂੰ ਲੰਚ ਲਈ ਸੱਦਾ ਦਿੰਦਾ ਹਾਂ